ਪ੍ਰਿਥੀ ਚੰਦ ਦੀ ਵਿਰੋਧਤਾ। ਜਦ ਪ੍ਰਿਥੀ ਚੰਦ ਅਤੇ ਉਸ ਦੀ ਪਤਨੀ ਕਰਮੋ ਨੂੰ ਪਤਾ ਲੱਗਾ ਕਿ ਮਾਤਾ ਗੰਗਾ ਜੀ ਮਾਂ ਬਣਨ ਵਾਲੀ ਹੈ, ਤਾਂ ਉਹ ਬਹੁਤ ਦੁਖੀ ਹੋਏ। ਈਰਖਾ ਵਸ ਹੋਏ ਉਹ ਹਰ ਵੇਲੇ ਮੰਦੇ ਬਚਨ ਬੋਲਦੇ ਰਹਿੰਦੇ। ਘਰ ਵਿੱਚ ਹਰ ਵੇਲੇ ਕਲੇਸ਼ ਪਿਆ ਰਹਿੰਦਾ ਸੀ। ਗੁਰੂ ਜੀ ਨੇ ਆਪਣੇ ਮੀਣੇ ਅਤੇ ਈਰਖਾਲੂ ਭਰਾ ਤੋਂ ਦੂਰ ਰਹਿਣ ਬਾਰੇ ਸੋਚਿਆ। ਉਹ ਅੰਮ੍ਰਿਤਸਰ ਤੋਂ 4 ਮੀਲ ਦੂਰ ਵਡਾਲੀ ਨਗਰ ਵਿੱਚ ਚਲੇ ਗਏ। ਇਹ ਸਾਰਾ ਨਗਰ ਗੁਰੂ ਘਰ ਨੂੰ ਬਹੁਤ ਪਿਆਰ ਕਰਦਾ ਸੀ ਤੇ ਗੁਰੂ ਦੇ ਵਡਾਲੀ ਵਸੇਬਾ ਕਰ ਲੈਣ ਉੱਤੇ ਬਹੁਤ ਖੁਸ਼ ਹੋਏ। ਪਿੰਡ ਦੇ ਚੌਧਰੀ ਨੇ ਇੱਕ ਬਹੁਤ ਵੱਡੀ ਹਵੇਲੀ ਖਾਲੀ ਕਰ ਦਿੱਤੀ ਅਤੇ ਗੁਰੂ ਜੀ ਮਾਤਾ ਗੰਗਾ ਜੀ ਸਮੇਤ ਉੱਥੇ ਰਹਿਣ ਲੱਗੇ। ਸੰਗਤਾਂ ਨੂੰ ਜਦ ਪਤਾ ਲੱਗਾ ਤਾਂ ਉੱਥੇ ਦਰਬਾਰ ਲੱਗਣ ਲੱਗ ਗਿਆ ਅਤੇ ਕੀਰਤਨ ਦਾ ਪ੍ਰਵਾਹ ਚੱਲਣ ਲੱਗ ਪਿਆ। ਬਾਬਾ ਬੁੱਢਾ ਜੀ ਦੇ ਵਰ ਮੁਤਾਬਿਕ 6 ਹਾੜ ਸੰਮਤ 1652 ਈਸਵੀ ਨੂੰ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਜਨਮ ਪਿੰਡ ਵਡਾਲੀ ਵਿਖੇ ਹੋਇਆ। ਇਹ ਸੂਚਨਾ ਮਿਲਣ ਨਾਲ ਪਰਿਵਾਰ ਤੇ ਸੰਗਤਾਂ ਵਿੱਚ ਪ੍ਰਸੰਨਤਾ ਛਾ ਗਈ। ਦੂਸਰੇ ਪਾਸੇ ਬਾਬਾ ਪ੍ਰਿਥੀ ਚੰਦ ਅਤੇ ਉਸ ਦੀ ਪਤਨੀ ਕਰਮੋ ਦੇ ਹਿਰਦੇ ਦੁੱਖ ਨਾਲ ਕੁਰਲਾ ਉੱਠੇ। ਬਾਬਾ ਬੁੱਢਾ ਜੀ ਨੂੰ ਜਦ ਪਤਾ ਲੱਗਾ ਤਾਂ ਉਹ ਗੁਰੂ ਦੀ ਬੀੜ ਤੋਂ ਚੱਲ ਕੇ ਵਡਾਲੀ ਪਿੰਡ ਆਏ। ਬਾਬਾ ਜੀ ਨੇ ਸਾਹਿਬਜ਼ਾਦੇ ਦੇ ਜਨਮ ਦੀ ਗੁਰੂ ਅਰਜਨ ਦੇਵ ਨੂੰ ਵਧਾਈ ਦਿੱਤੀ ਅਤੇ ਪ੍ਰਮਾਤਮਾ ਨੂੰ ਲੰਮੀ ਉਮਰ ਬਖਸ਼ਣ ਦੀ ਅਰਦਾਸ ਕੀਤੀ। ਸਾਹਿਬਜ਼ਾਦੇ ਦੇ ਦਰਸ਼ਨ ਕਰਕੇ ਆਪ ਨੇ ਉਹਨਾਂ ਦਾ ਨਾਂ ਹਰਗੋਬਿੰਦ ਰੱਖਿਆ। ਇੱਧਰ ਗੁਰੂ ਜੀ ਲੋਕਾਂ ਦੇ ਪਰਉਪਕਾਰ ਕਰ ਰਹੇ ਸਨ, ਉਧਰ ਬਾਬਾ ਪ੍ਰਿਥੀ ਚੰਦ ਸਾਹਿਬਜ਼ਾਦਾ ਹਰਗੋਬਿੰਦ ਨੂੰ ਮਾਰਨ ਦੀਆਂ ਚਾਲਾਂ ਸੋਚ ਰਿਹਾ ਸੀ। ਸਭ ਤੋਂ ਪਹਿਲਾਂ ਉਹਨਾਂ ਦਾਈ ਨੂੰ ਇੱਕ ਵੱਡੀ ਰਕਮ ਦੇ ਕੇ ਖਰੀਦ ਲਿਆ ਅਤੇ ਉਸ ਨੂੰ ਕਿਹਾ ਕਿ ਉਹ ਆਪਣੇ ਥਣਾਂ ਨੂੰ ਜ਼ਹਿਰ ਲਾ ਕੇ ਸਾਹਿਬਜ਼ਾਦੇ ਨੂੰ ਚੁੰਘਾਵੇ। ਘਰ ਦੇ ਉਸ ਤੇ ਬਹੁਤ ਇਤਬਾਰ ਕਰਦੇ ਸਨ। ਉਹ ਬੱਚੇ ਨੂੰ ਖਿਡਾਉਂਦੀ ਛੱਤ ਉੱਤੇ ਲੈ ਗਈ ਅਤੇ ਬੱਚੇ ਦੇ ਮੂੰਹ ਵਿੱਚ ਜ਼ਹਿਰੀਲਾ ਥਣ ਪਾਉਣ ਲੱਗੀ, ਪਰ ਬਾਲ ਹਰਗੋਬਿੰਦ ਉੱਚੀ ਉੱਚੀ ਰੋਣ ਲੱਗ ਗਿਆ। ਜਦ ਮਾਤਾ ਗੰਗਾ ਜੀ ਅਤੇ ਹੋਰ ਦਾਸੀਆਂ ਨੂੰ ਖਿਡਾਵੀ ਦੀ ਕਰਤੂਤ ਦਾ ਪਤਾ ਲੱਗ ਗਿਆ ਤਾਂ ਉਹ ਮੰਨ ਗਈ ਕਿ ਉਸ ਨੂੰ ਪ੍ਰਿਥੀ ਚੰਦ ਨੇ ਲਾਲਚ ਦੇ ਕੇ ਭੇਜਿਆ ਹੈ। ਥਣਾਂ ਨੂੰ ਜ਼ਹਿਰ ਚੜ੍ਹ ਜਾਣ ਕਰਕੇ ਉਸ ਦੀ ਉੱਥੇ ਹੀ ਮੌਤ ਹੋ ਗਈ। ਪਰ ਪ੍ਰਿਥੀ ਚੰਦ ਕਿੱਥੇ ਪਿੱਛਾ ਹਟਣ ਵਾਲਾ ਸੀ। ਉਸ ਇੱਕ ਸਪੇਰੇ ਨੂੰ ਭੇਜਿਆ ਕਿ ਉਹ ਸੱਪ ਦਾ ਤਮਾਸ਼ਾ ਵਿਖਾਉਂਦੇ ਵਿਖਾਉਂਦੇ ਇੱਕ ਜ਼ਹਿਰੀਲਾ ਸੱਪ ਹਰਗੋਬਿੰਦ ਵੱਲ ਛੱਡ ਦੇਵੇ। ਸਪੇਰਾ ਬੀਣ ਵਜਾਉਂਦਾ, ਤਮਾਸ਼ਾ ਵਿਖਾਉਂਦਾ ਗੁਰੂ ਜੀ ਦੇ ਘਰ ਪਹੁੰਚ ਗਿਆ। ਸਭ ਸੇਵਕ ਅਤੇ ਮਾਤਾ ਜੀ ਬਾਲਕ ਹਰਗੋਬਿੰਦ ਸਮੇਤ ਤਮਾਸ਼ਾ ਵੇਖਣ ਆਏ। ਜਦ ਸਪੇਰੇ ਵੇਖਿਆ ਕਿ ਬਾਲਕ ਸੱਪਾਂ ਵੱਲ ਵੇਖ ਕੇ ਹੱਸ ਰਿਹਾ ਹੈ, ਤਾਂ ਉਸ ਇੱਕ ਸੱਪ ਉਸ ਵੱਲ ਭੇਜਿਆ। ਸਾਹਿਬਜ਼ਾਦੇ ਨੇ ਜਦ ਸੱਪ ਨੂੰ ਵੇਖਿਆ ਤਾਂ ਉਹ ਡਰਿਆ ਨਹੀਂ, ਬਲਕਿ ਉਸ ਸੱਪ ਨੂੰ ਸਿਰੀ ਤੋਂ ਘੁੱਟ ਕੇ ਫੜ ਲਿਆ ਅਤੇ ਧਰਤੀ ਨਾਲ ਉਸ ਦੀ ਸਿਰੀ ਰਗੜ ਕੇ ਉੱਥੇ ਮਾਰ ਦਿੱਤਾ। ਸਾਰੇ ਇਹ ਅਚਰਜ ਕੌਤਕ ਵੇਖ ਕੇ ਹੈਰਾਨ ਰਹਿ ਗਏ। ਫਿਰ ਪ੍ਰਿਥੀ ਚੰਦ ਨੇ ਸਾਹਿਬਜ਼ਾਦੇ ਦੇ ਖਿਡਾਵੇ ਬ੍ਰਾਹਮਣ ਨੂੰ ਖਰੀਦ ਲਿਆ। ਉਸ ਨੂੰ ਕਿਹਾ ਗਿਆ ਕਿ ਬਾਲਕ ਨੂੰ ਦਹੀਂ ਵਿੱਚ ਜ਼ਹਿਰ ਪਾ ਕੇ ਪਿਲਾ ਦੇਵੇ, ਪਰ ਜਦ ਉਹ ਜ਼ਹਿਰ ਮਿਲਿਆ ਦਹੀਂ ਸਾਹਿਬਜ਼ਾਦੇ ਨੂੰ ਦੇਣ ਲੱਗਾ ਤਾਂ ਉਸ ਪੀਣ ਤੋਂ ਨਾਂਹ ਕਰ ਦਿੱਤੀ ਅਤੇ ਚੀਕਾਂ ਮਾਰਨ ਲੱਗਾ। ਸਾਰੇ ਘਰ ਵਾਲੇ ਉੱਥੇ ਆ ਗਏ। ਉਹਨਾਂ ਕੌਲੀ ਵਾਲੇ ਦਹੀਂ ਨੂੰ ਇੱਕ ਕੁੱਤੇ ਅੱਗੇ ਰੱਖ ਦਿੱਤਾ। ਕੁੱਤਾ ਉਸੇ ਵੇਲੇ ਤੜਫ ਕੇ ਮਰ ਗਿਆ। ਬ੍ਰਾਹਮਣ ਨੂੰ ਉਸੇ ਸਮੇਂ ਐਸਾ ਸੂਲ ਉੱਠਿਆ ਕਿ ਉਹ ਵੀ ਤੜਫ ਤੜਫ ਕੇ ਮਰ ਗਿਆ। ਪ੍ਰਿਥੀ ਚੰਦ ਦੇ ਜਦ ਸਾਰੇ ਵਾਰ ਖਾਲੀ ਗਏ ਤਾਂ ਉਸ ਨੇ ਸਾਹਿਬਜ਼ਾਦੇ ਦੇ ਇੱਕ ਹਾਣੀ ਨੰਦ ਰਾਮ ਰਾਹੀਂ ਮਾਰਨ ਦੀ ਯੋਜਨਾ ਬਣਾਈ। ਉਸ ਨੰਦ ਰਾਮ ਦੇ ਚਾਚਾ ਨੂੰ ਆਪਣੇ ਹੱਥ ਵਿੱਚ ਲਿਆ ਤੇ ਉਸ ਨੂੰ ਕਿਹਾ ਕਿ ਉਹ ਨੰਦ ਰਾਮ ਨੂੰ ਦੋ ਜੇਬਾਂ ਵਾਲੀ ਕਮੀਜ਼ ਬਣਾ ਕੇ ਦੇਵੇ। ਫਿਰ ਉਸ ਕਿਹਾ ਕਿ ਨੰਦ ਰਾਮ ਇੱਕ ਜੇਬ ਵਿੱਚ ਚੰਗੀ ਮਠਿਆਈ ਪਾਵੇ ਤੇ ਦੂਸਰੀ ਵਿੱਚ ਜ਼ਹਿਰ ਮਿਲੀ ਮਠਿਆਈ ਪਾ ਲਵੇ। ਇਸ ਤਰ੍ਹਾਂ ਜਦ ਉਹ ਖੇਡਣ ਜਾਣ ਤਾਂ ਨੰਦ ਰਾਮ ਚੰਗੀ ਮਠਿਆਈ ਆਪ ਖਾ ਲਵੇ ਅਤੇ ਜ਼ਹਿਰ ਮਿਲੀ ਸਾਹਿਬਜ਼ਾਦੇ ਨੂੰ ਖਵਾ ਦੇਵੇ। ਜਦ ਦੋਵੇਂ ਹਾਣੀ ਖੇਡਣ ਗਏ ਤਾਂ ਨੰਦ ਰਾਮ ਇਹ ਭੁੱਲ ਹੀ ਗਿਆ ਕਿ ਕਿਹੜੀ ਮਠਿਆਈ ਚੰਗੀ ਸੀ, ਕਿਹੜੀ ਮਾੜੀ। ਉਸ ਜ਼ਹਿਰੀਲੀ ਮਠਿਆਈ ਆਪ ਖਾ ਲਈ ਅਤੇ ਚੰਗੀ ਸਾਹਿਬਜ਼ਾਦੇ ਨੂੰ ਦੇ ਦਿੱਤੀ। ਨੰਦ ਰਾਮ ਦੀ ਮੌਕੇ ਤੇ ਹੀ ਮੌਤ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।